ਹੜਤਾਲ ਦਾ ਕੰਮ ਜਾਂ ਗੁੰਡਾਗਰਦੀ ਸਾਡੇ ਤੇ ਕਰਾਈ ਹੈ।
ਆਓ ਯਾਰ, ਨਾ
ਆ ਜਿਹਨੂੰ ਸੱਟਾਂ ਲੱਗੀਆਂ, ਆਓ ਜੀ ਗਾੜੀ।
ਸਾਰੇ ਇਹਨਾਂ ਥਾਣੇ ਉੱਥੇ ਚੌਂਕੀ ਭਰੇ ਜਿਨ੍ਹਾਂ ਦੇ
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੰਜਾਬ ਸਰਕਾਰ ਮੁਰਦਾਬਾਦ। ਗੁੰਡਾਗਰਦੀ ਬੰਦ ਕਰੋ,
ਬੰਦ ਕਰੋ, ਬੰਦ ਕਰੋ,
ਬੰਦ ਕਰੋ,
ਬਾਈ ਥੋੜੀ ਕਰ
ਤੁਹਾਡੀ ਸੋਚ
ਛੋੜ ਕਰ ਲਈ।
ਮੁਰਦਾਬਾਦ,
ਬੰਦ ਕਰੋ, ਬੰਦ ਕਰੋ, ਬੰਦ ਕਰੋ। ਬਾਈ ਕਰੋ। ਤੁਹਾਡਾ ਇਹ ਰੋਡ ਬਲਾਕ ਬੱਚਿਆਂ ਦੇ ਟਰਾਲੀਆਂ ਜਾ ਰਹੀਆਂ ਨੇ, ਗਰਾਊਂਡ ਦੇ ਤੁਸੀਂ ਧੱਜੀਆਂ ਲਾ ਕੇ ਰੱਖ ਦਿੱਤੀਆਂ ਨੇ। ਤੁਹਾਨੂੰ ਕਿਰਪਾ ਕਰਕੇ ਬੇਨਤੀ ਕਰਦੀ ਆ ਕਿ ਆਪਣੇ ਆਪ ਨੂੰ ਗ੍ਰਿਫਤਾਰੀ ਦੇ ਦਿਓ। ਗੱਡੀ ਤੁਹਾਡੇ ਸਾਹਮਣੇ ਆ, ਆਪਣੇ ਆਪ ਨੂੰ ਗ੍ਰਿਫਤਾਰ। ਦੋ ਹੀ ਗੱਲਾਂ ਨੇ, ਬੈਠ ਜਾਓ ਆਰਾਮ ਨਾਲ, ਪੀਸਫੁਲੀ। ਦੋ ਬੱਚੇ ਸਾਨੂੰ ਜ਼ਖਮੀ ਨੇ, ਉਹਨਾਂ ਨੂੰ ਟ੍ਰੀਟਮੈਂਟ ਕਰਾ ਰਹੇ ਆ। ਸਾਰੇ ਕਿਰਪਾ ਬਾਜਿਓ।
ਜੇ ਤੁਸੀਂ ਨਾ ਰੋਕੋ,
ਕੋਈ ਗੱਲ ਨਹੀਂ, ਰੋਕਣ ਦਾ ਕੀ ਮਤਲਬ ਆ?
ਆਪਾਂ ਡੀਸੀ
ਨਾਲੇ ਪੰਜ ਲੋਕਾਂ ਨੂੰ ਫੋਨ ਕਰਦੇ ਆ, ਤੁਸੀਂ ਤਾਂ ਜੱਜ ਬਣੇ, ਤੁਸੀਂ ਹਾਈ ਕੋਰਟ ਉਹਨਾਂ ਨੂੰ ਕਮਾਂਦੇ। ਚਲੋ ਜੀ, ਬਾਰੀ ਖੋਲੋ, ਬਾਰੀ ਖੋਲੋ ਜੀ। ਚਲੋ ਜੀ, ਜੋ ਗ੍ਰਿਫਤਾਰੀ। ਥੋੜਾ ਵਧੀਆ ਉਹ ਜਾ ਕੇ ਇਹਨੂੰ ਚੰਗੀ ਬੱਸ ਕਰਾ ਕੇ।
ਯਾਰ ਆਓ ਯਾਰ।
ਅੱਗੇ ਲੈ ਜਾਓ। ਲੈਣ ਬਣਾ ਲੈ, ਲੈਣ ਬਣਾ। ਆ ਯਾਰ, ਫੜਾ ਫੜਾ ਫੜਾ। ਉਹ ਦੂਜੇ ਪਾਸੇ।
ਚਲੋ।
ਤੁਹਾਡੇ ਸੱਟਾਂ ਲੱਗੀਆਂ, ਕਿੱਥੇ ਕੀ ਹੋਇਆ ਤਾਂ ਦੱਸੋ।
ਹਾਂਜੀ ਬਾਬਾ ਜੀ, ਕੀ ਨਾਂ ਜੀ ਤੁਹਾਡਾ?
ਡੰਗ ਡਾਂਗਾ ਵਜੇ ਨਰਿੰਦਰ ਸਿੰਘ ਮੇਰੇ ਨਾਲ ਆ, ਮੋਹਾਲੀ ਦੇ।
ਕਿੱਥੋਂ ਦੇ ਰਹਿਣ ਵਾਲੇ ਜੀ? ਅੱਜ ਕੀ ਗੱਲ ਹੋਈ ਹੈ?
ਅੱਜ ਘੇਰ ਕੇ ਨਾ ਖਲੋਤੀ ਟਰਾਲੀ ਨੂੰ ਡਾਂਗਾ ਮਾਰ ਮਾਰ ਕੇ ਬੰਦੇ ਸਾਰੇ ਫੱਟੜ ਕਰਦੇ ਮੇਰੇ।
ਕਿੰਨੇ ਜ਼ਖਮੀ ਹੋਏ ਆ?
ਆਪ ਬਹੁਤ ਜ਼ਿਆਦਾ ਜ਼ਖਮੀ, ਥੋੜੇ ਨਹੀਂ ਹੋਏ।
ਕਿੱਥੇ ਕਿੱਥੇ ਲੱਗੀ ਤੁਹਾਨੂੰ?
ਮੈਨੂੰ ਪੰਜ ਚਾਰ ਹੈਗੇ ਇੱਥੇ ਡੌਲੇ ਦੇ ਥੱਲੇ ਚਾਰ ਪੰਜ ਸੱਤ ਡਾਂਗਾ ਮੈਨੂੰ ਉਤਰਾ ਵੱਜੀਆਂ, ਇੱਕ ਸਿੱਧੀ ਮੱਥੇ ਮਾਰੀ ਆ।
ਬਾਹਾਂ ਤੇ
ਕਿੰਨਾਂ ਵੱਲੋਂ ਮਾਰਿਆ ਗਿਆ ਤੁਹਾਨੂੰ?
ਪੁਲਿਸ ਨੇ ਮਾਰਿਆ ਜੀ। ਪੁਲਿਸ ਨੇ ਪੁਲਿਸ ਨੇ ਖਲੋਤੀ ਟਰਾਲੀ ਘੇਰ
ਕੀ ਲੱਗ ਰਿਹਾ, ਕਿਉਂ ਮਾਰਿਆ ਗਿਆ ਤੁਹਾਨੂੰ, ਕੀ ਲੱਗਦਾ?
ਚਲੋ ਆ ਬਾਬਾ ਜੀ,
ਖਲੋਤੀ ਟਰਾਲੀ ਨੇ ਕੁੱਟਿਆ ਖਲੋਤੀ ਚ।
ਕੁਝ ਲੋਕਾਂ ਦੇ ਉੱਤੇ ਟਰਾਲੀ ਵੀ ਚੜੀ ਆ ਜੀ।
ਕੋਈ ਨਹੀਂ ਟਰਾਲੀ ਜਹਾਜ਼ ਨਾਲ ਤਾਂ ਖਲੋਤੀ ਨੇ ਕੁੱਟਿਆ ਹੁਣ ਸਾਨੂੰ ਤਾਂ ਪਤਾ ਨਹੀਂ। ਗਾੜੀ ਠੰਡ ਸੀ,
ਕਹਿੰਦੇ ਆ ਕਹਿੰਦੇ ਆ ਪਬਲਿਕ ਨੂੰ ਵੀ ਸੱਟਾਂ ਲੱਗੀਆਂ, ਟਰਾਲੀਆਂ ਚੜਾਈਆਂ ਗਈਆਂ। ਕੀ ਸ-
ਬਹੁਤ ਜ਼ਿਆਦਾ ਬੰਦੇ ਕੁੱਟੇ ਹੋਰ ਵੀ ਬੰਦੇ।
ਕਹਿੰਦੇ ਬੱਚਿਆਂ ਦੇ ਉੱਪਰ ਟਰਾਲੀਆਂ ਚੜਾਈਆਂ ਗਈਆਂ, ਇਸ ਕਰਕੇ ਕੁੱਟਿਆ ਗਿਆ।
ਕੋਈ ਕਿਸੇ ਦੇ ਨਹੀਂ ਜਿਹੜੀ ਅਸੀਂ ਨਹੀਂ ਵੇਖੀ ਹੋਈ, ਕੋਈ ਨਹੀਂ ਵੇਖੀ, ਕੋਈ ਨਹੀਂ ਵੇਖੀ ਕਿਸੇ ਦਿਨ ਜਿਹੜੀ ਖਲੋਤੀ ਟਰਾਲੀ ਕੁੱਟਿਆ।
ਠੀਕ ਹੈ।
ਕੀ ਨਾਮ ਤੁਹਾਡਾ?
ਪੂਰਾ ਨਰਿੰਦਰ ਸਿੰਘ ਮੇਰੇ ਨਾਲ ਹੈ।
ਕਿਹੜਾ ਪਿੰਡ ਕਿਹੜਾ ਦੱਸਿਆ?
ਕੋਹਾਲੀ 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 ਦੇ ਯਾਰ ਥੋੜਾ।
ਗਵਰਨਮੈਂਟ ਦੀ ਮਾਨਯੋਗ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਦੀ ਗੱਲ ਆ ਕਿ ਲੋਕਾਂ ਦੀ ਆਵਾਜਾਈ 'ਚ ਕਿਸੇ ਨੂੰ ਵਿਘਨ ਪਾਉਣ ਦੀ ਇਜਾਜ਼ਤ ਨਹੀਂ ਦਿੱਤੀ ਜਾਏਗੀ। ਮਾਨਯੋਗ ਕਮਿਸ਼ਨਰ ਸਾਹਿਬ, ਅਸੀਂ ਦੋ ਤਿੰਨ ਦਿਨ ਹੋ ਗਏ ਇਹਨਾਂ ਦੀ ਰਿਕੁਐਸਟ ਕਰ ਰਹੇ ਹਾਂ ਕਿ ਬੈਂਕ ਜਿਹੜਾ ਹਾਈ ਕੋਰਟ ਦੇ ਹੁਕਮ ਆ, ਅਸੀਂ ਸਾਨੂੰ ਪਾਲਣਾ ਕਰਾਉਣੀ ਜ਼ਰੂਰੀ ਆ ਮਾਨਯੋਗ ਹਾਈ ਕੋਰਟ ਦੀ। ਇਹ ਕਹਿੰਦੇ ਆ ਕਿ ਹਾਈ ਕੋਰਟ ਦੇ ਹੁਕਮ ਦੀ ਪਾਲਣਾ ਤੁਸੀਂ ਕਿਉਂ ਕਰਾਉਂਦੇ ਜੀ?
ਸਰ, ਕੁਝ ਕਣਕਾਂ ਦੇ ਮੁਆਵਜ਼ੇ ਮੁਆਵਜ਼ੇ ਨੂੰ ਲੈ ਕੇ ਵੀ ਗੱਲ ਕੀਤੀ ਜਾ ਰਹੀ ਹੈ।
ਕੋਈ ਮੁਆਵਜ਼ਾ ਨਹੀਂ ਤੇ ਬਹਾਨੇ ਬਾਜੀ, ਕੋਈ ਬਹਾਨੇ ਬਾਜੀ। ਸਿਰਫ ਇਹਨਾਂ ਦਾ ਇਹ ਆ ਜੀ ਵੀ ਤੁਸੀਂ ਉਹ ਬੈਂਕ ਦੇ ਕਿਉਂ, ਪਹਿਲਾਂ ਇਹ ਬੈਂਕ ਦੀ ਸੀਲ ਤੋੜਨ ਲੱਗੇ ਸੀ, ਉਹਦੇ ਕਰਕੇ ਅਸੀਂ ਤਿੰਨ ਦਿਨ ਹੋ ਗਏ। ਕੱਲ ਬੈਂਕ ਵਾਲੇ ਵੀ ਆਏ ਸੀ ਵਾਪਸ ਵੀ ਬਹਿ ਕੇ ਅਸੀਂ ਇਹਨਾਂ ਨਾਲ ਗੱਲ ਕਰ ਲਈ ਜੀ, ਲੇਕਿਨ ਇਹਨਾਂ ਨੂੰ ਅਸੀਂ ਕਾਲ ਕਰਦੇ ਹਾਂ। ਕੱਲ ਪ੍ਰਵਿੰਦਰ ਮਾਨ ਨੇ ਫੋਨ ਹੀ ਨਹੀਂ ਖੋਲਿਆ। ਇਹਦੇ ਜਗਜੀਤ ਮੁੰਡਾ, ਉਹਨੂੰ ਕਾਲ ਕੀਤੀ, ਅਸੀਂ ਰਿਕੁਐਸਟ ਕੀਤੀ ਮੈਂ, ਠੀਕ ਹੈ, ਮੇਰੇ ਨਾਲ ਚੰਗੇ ਸਵਾਲ ਸੀ, ਲੇਕਿਨ ਇਹਨੇ ਇੱਕ ਨਹੀਂ ਸਾਡੀ ਸੁਣੀ। ਔਰ ਮਾਨਯੋਗ ਕਮਿਸ਼ਨਰ ਸਾਹਿਬ ਨੇ ਬੜੀ ਇਹਦਾ ਇਹ ਮਤਲਬ ਇਹਨਾਂ ਨੇ ਵੇਖੋ ਨਾ ਆਹ ਕਿੱਡਾ ਗੁੰਡਾ ਨਿਆਣਿਆਂ ਤੇ ਮੋਟਰਸਾਈਕਲ ਚਾੜ ਦਿੱਤਾ ਜੀ।
ਸਰ, ਦੋ ਬੱਚੇ ਜਿਹੜੇ ਹੋਏ ਆ ਜੀ, ਬੱਚੇ ਠੀਕ ਨੇ?
ਕਿੰਨੇ ਕਿ- ਕਿੰਨੇ ਕਿਸਾਨ ਜਿਹੜੇ ਗ੍ਰਿਫਤਾਰ?
ਦੇਖੋ ਜੀ, ਬੱਚਿਆਂ ਦੇ ਉੱਤੇ ਮੋਟਰਸਾਈਕਲ, ਉਹਨਾਂ ਦੀ ਟ੍ਰੀਟਮੈਂਟ ਕਰਾ ਰਹੇ ਆ, ਅਹ ਜੋ ਵੀ ਕਾਨੂੰਨੀ ਕਾਰਵਾਈ ਮਰਜ਼ੀ ਕੀਤੀ ਜਾਵੇ।
ਕਿੰਨੇ ਕਿੰਨੇ ਕਿਸਾਨ ਗ੍ਰਿਫਤਾਰ ਕੀਤੇ ਆ ਜੀ?
ਸਰ, ਲੇਕਿਨ ਵੇਖਿਆ ਜਾਵੇ ਤਾਂ ਸਰ, ਕਿਹਾ ਜਾ ਰਿਹਾ ਕਿ ਬੱਚੇ ਵੀ ਕੁਝ ਜ਼ਖਮੀ
ਅਜੇ ਚੱਲ ਰਹੀ ਜੀ, ਚੱਲ ਰਿਹਾ ਪ੍ਰੋਸੈਸ ਚੱਲ
ਕੋਈ ਸੱਟਾਂ ਵੀ
ਹੋਏ ਆ।
ਰਿਹਾ ਨਹੀਂ ਜੇ ਮਾਨਯੋਗ ਡੀਸੀਪੀ ਡੀਸੀਪੀ ਸਾਹਿਬ ਦੱਸ।
ਲੱਗੀਆਂ ਮੁਲਾ- ਮਹਾਰਾਜ ਨੇ?
ਜੋ ਵੀ ਐਜ਼ ਪਰ ਲਾ ਬਣਦਾ ਕਾਰਵਾਈ ਕਰਦੇ। ਬਾਕੀ ਇੰਜਰਡ ਹੋਏ ਨੇ ਦੋ ਤਿੰਨ ਬੱਚੇ ਵੀ ਜਦੋਂ ਮੋਟਰ ਭਜਾ ਕੇ ਲੱਗੇ ਸੀਗੇ, ਔਰ ਇੱਕ ਮੁਲਾਜ਼ਮ ਦੇ ਵੀ ਲੱਗੀ ਹੈਗੀ। ਬਾਕੀ ਐਕਸ਼ਨ ਲੈ ਰਹੇ
ਕੀ ਮਾਮਲਾ ਕੀ ਸਰ, ਕਿਸਾਨ ਧਰਨਾ ਕਿਉਂ ਲਾਉਣ ਜਾ ਰਹੇ ਸੀ?
ਹਾਂ। ਦੇਖੋ, without any permission nonsense create ਕੀਤੀ, ਬਾਕੀ ਇੱਥੇ ਬਹਿ ਗਏ ਸੀਗੇ ਰੋਡ ਤੇ।
ਸਰ, ਜਿਹੜੇ ਬੱਚੇ ਦੋ ਇੰਜਰਡ ਹੋਏ ਆ, ਸਕੂਲ ਤੋਂ ਆ ਰਹੇ ਸੀ, ਐਕਟਿਵਾ ਵੀ ਟੁੱਟ ਗਈ, ਇੱਕ ਮੋਟਰਸਾਈਕਲ ਰਾਹਗੀਰ ਦਾ ਟੁੱਟ ਗਿਆ, ਕਿੰਨੇ ਕੁ ਜ਼ਖਮੀ ਨੇ?
ਉਹ ਕਰ ਰਹੇ ਉਹ ਕਰ ਰਹੇ ਜੀ, ਚੈੱਕ ਕਰ ਰਹੇ ਆ, ਥੋੜ੍ਹਾ ਸੱਟਾਂ ਲੱਗੀਆਂ ਹੈਗੀਆਂ, ਮੁਲਾਜ਼ਮ ਵੀ ਹੈਗਾ, ਬਾਕੀ ਵੈਰੀਫਾਈ ਕਰਕੇ
ਸਰ, ਟਰਾਲੀ ਜਿਹੜੀ ਉੱਤੇ ਚਾੜ ਦਿੱਤੀ ਗਈ ਸੀ, ਪੁਲਿਸ ਵੱਲੋਂ ਬੈਰੀਕੇਡ ਲਗਾਇਆ ਹੋਇਆ ਸੀਗਾ ਜੀ ਉੱਥੇ।
ਉਹ ਕਰ ਲੈਣੇ ਸਾਰੀ ਕਾਰਵਾਈ ਕਰ ਕਾਰਵਾਈ ਕਰ ਰਹੇ ਹਾਂ ਜੀ, ਹਾਂ ਬਿਲਕੁਲ ਕਾਨੂੰਨੀ ਕਾਰਵਾਈ
ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਕਿਸਾਨ ਅਰੈਸਟ ਕਰ ਲਏ?
ਚਲੋ ਸਾਨੂੰ ਰੋਡ ਕਲਾ ਚੱਲ।
ਕਰ ਕਰ।